ਮਾਤਾ ਜੀ ਦੀਆਂ ਗੱਲਾਂ ਸੁਣਨ ਵਾਲੀਆਂ ਨੇ, ਗੱਲਾਂ ਸਾਰੀਆਂ ਸੁਣਿਓ।
ਇੰਨੇ ਮੇਲੇ ਲੱਗੇ ਹੁੰਦੇ ਨੇ ਲੋਕਾਂ ਦੇ, ਉਹਨਾਂ ਲੋਕਾਂ ਵਿੱਚ ਕੁਝ ਲੋਕ ਹੁੰਦੇ ਨੇ ਦੁਆਵਾਂ ਵਰਗੇ। ਤੁਹਾਨੂੰ ਐ ਲੱਗਦਾ ਵੀ ਰੱਜ ਕੇ ਮਾਣ ਹੀ ਨਹੀਂ ਸਕੇ ਉਹਨਾਂ ਦਾ ਸਾਥ। ਪਤਾ ਨਹੀਂ ਕਿਉਂ ਇੰਨੀ ਛੇਤੀ ਸਮਾਂ ਬੀਤ ਗਿਆ, ਅਸੀਂ ਉਹਨਾਂ ਨੂੰ ਪਾਲਿਆ ਨਹੀਂ, ਆਪਣੇ ਅੰਦਰ ਨਹੀਂ ਨਿਭਾਇਆ। ਪਰ ਕੁਝ ਲੋਕ ਸਜ਼ਾਵਾਂ ਵਰਗੇ ਹੁੰਦੇ ਨੇ ਜਿਨ੍ਹਾਂ ਨੂੰ ਸਾਰੀ ਉਮਰ ਭੋਗਣਾ ਵੀ ਪੈਂਦਾ ਹੈ। ਉਹ ਸਾਰਾ ਕੁਝ ਜਦੋਂ ਤੁਸੀਂ ਯਾਦ ਕਰਦੇ ਹੋ, ਤੁਹਾਡੀ ਜ਼ਿੰਦਗੀ 'ਚ ਅਪਸ ਐਂਡ ਡਾਊਨਸ ਆਉਂਦੇ ਨੇ, ਕੁਝ ਪਲ ਹੁੰਦੇ ਨੇ ਬੱਚਿਆਂ ਦੀਆਂ ਆਲੀਆਂ ਭੋਲੀਆਂ ਤੋਤਲੀਆਂ ਗੱਲਾਂ ਵਰਗੇ, ਤੁਹਾਡਾ ਵਾਰੇ-ਵਾਰੇ ਜਾਣ ਨੂੰ ਜੀ ਕਰਦਾ ਹੈ ਜਦੋਂ ਤੁਸੀਂ ਉਹਨਾਂ ਨੂੰ ਯਾਦ ਕਰਦੇ ਹੋ। ਕੁਝ ਪਲ ਹੁੰਦੇ ਨੇ ਤੁਹਾਡੀ ਹਿੱਕ 'ਚ ਖੁਬੇ ਖੰਜਰ ਵਰਗੇ, ਜਿਨ੍ਹਾਂ ਦਾ ਮਿਟਾ ਦੇਣ ਨੂੰ ਜੀ ਕਰਦਾ ਹੈ। ਕੁਝ ਪਲ ਹੁੰਦੇ ਨੇ ਜਿਵੇਂ ਸਰੋਵਰ ਦੀਆਂ ਛੱਲਾਂ ਤੇ ਲਿਖੀ ਹੋਈ ਇਬਾਰਤ ਵਰਗੇ, ਤੁਹਾਡਾ ਬਲਿਹਾਰੇ ਜਾਣ ਨੂੰ ਜੀ ਕਰਦਾ ਹੈ। ਇਹ ਸਾਰਾ ਕੁਝ ਤੁਹਾਡੇ ਅੰਦਰ ਇੰਨਾ ਯਾਦ ਰਹਿੰਦਾ, ਇੰਨਾ ਸੱਜਰਾ ਰਹਿੰਦਾ ਕਿ ਤੁਸੀਂ ਕੋਸ਼ਿਸ਼ ਕਰਕੇ ਵੀ ਉਸ ਨੂੰ ਮਿਟਾ ਨਹੀਂ ਸਕਦੇ, ਜਿੰਨਾ ਮਰਜ਼ੀ ਜ਼ੋਰ ਲਾ।